9 ਫੁੱਟਾ ਆਪਾਂ ਨੂੰ 1,02,000 ਦਾ ਪੀਸ ਪੈ ਜਾਊਗਾ ਜੀ। ਇਹ ਸੁਪਰ ਰੂਟਾਵੀਟਰਾਂ ਦੇ ਰੇਟ ਮੰਗੀ ਜਾਂਦੇ ਨੇ ਲੋਕ 85-85 ਹਜ਼ਾਰ, ਆਪਾਂ ਤੁਹਾਨੂੰ ਨਵਾਂ ਦੇਵਾਂਗੇ ਵੀਰੇ। ਆਪਾਂ ਨੂੰ 1,40,000 ਦੀ ਪੈ ਜਾਊਗੀ, ਜਿਹੜੀਆਂ ਸੀਜ਼ਨ ਮੌਕੇ। ਕੁੱਲ ਤੇ ਕੁੱਲ ਆਪਾਂ ਨੂੰ ਇਹ 95,000 ਦਾ ਪੀਸ ਪੈ ਜਾਊਗਾ। ਕੁੱਲ ਆਪਾਂ ਨੂੰ ਇਹ 45,000 ਦਾ ਪੀਸ ਪੈ ਜਾਊਗਾ ਰੂਟਾਵੀਟਰ। ਕੁੱਲ 95,000 ਚ ਆਪਾਂ ਸੁਪਰ ਸੀਡਰ ਦੇ ਰਹੇ ਹਾਂ ਜੀ 9 ਫੁੱਟਾ ਤੁਹਾਨੂੰ। 98,000 ਦੇ ਨਵੇਂ ਪੀਸ ਮਿਲ ਜਾਣਗੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, G&B ਘੋੜੇਨਬ ਤੁਹਾਡਾ ਸਵਾਗਤ ਹੈ ਵੀਰੇ। ਅੱਜ ਤੁਹਾਨੂੰ ਆਪਾਂ ਦਿਖਾਉਣੇ ਨੇ ਕੁਛ ਕੁ ਸੁਪਰ ਸੀਡਰ ਤੇ ਚਾਰ ਕੁ ਲੇਜ਼ਰ ਨੇ ਵੀਰੇ। ਜਿਹੜੀ ਜਿਹੜੀ ਆਪਣੀ ਮਸ਼ੀਨਰੀ ਹੁਣ ਅਪਡੇਟ ਚ ਆਈ ਹੈ ਵੀਰੇ, ਉਹ ਤੁਹਾਨੂੰ ਦਿਖਾਉਣੇ ਨੇ। ਬਹੁਤਾ ਟਾਈਮ ਨਹੀਂ ਲੈਂਦੇ ਭਰਾ, ਜੁੜੇ ਰਹੋ ਵੀਰੇ, ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਆਓ ਤੁਹਾਨੂੰ ਚਾਰ ਕੁ ਮਸ਼ੀਨਰੀਆਂ ਦੀ ਵੀਡੀਓ ਦਿਖਾਉਂਦੇ ਆ। ਲੋਕੇਸ਼ਨ ਆਪਣੀ G&B ਘੋੜੇਨਬ ਵੀਰੇ, ਸੇਲ ਪਰਚੇਜ ਪਾਈ ਹੁੰਦੀ ਹੈ ਗੂਗਲ ਮੈਪ ਤੇ, ਜਦੋਂ ਮਰਜ਼ੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਆਪਣੀਆਂ ਵੀਡੀਓ ਵੀਰੇ ਸ਼ਾਰਟ ਦੇਖਿਆ ਕਰੋ ਜਾ ਕੇ, YouTube ਤੇ ਵੀ ਹੁੰਦੇ ਨੇ, ਇੰਸਟਾ ਤੇ ਵੀ ਹੁੰਦੇ ਨੇ, Facebook ਤੇ ਵੀ। ਕੱਲੇ ਕੱਲੇ ਦਾ ਡੇਲੀ ਅਪਡੇਟ ਦਿੰਦੇ ਰਹਿੰਦੇ ਆ ਵੀਰੇ। ਜਿਹੜੀ ਵੀ ਕੋਈ ਮਸ਼ੀਨਰੀ ਨਵੀਂ ਆਉਂਦੀ ਹੈ, ਉਹਦਾ ਹਰ ਇੱਕ ਦਾ ਅਪਡੇਟ ਮਿਲੂਗਾ। ਤੇ ਆਓ ਤੁਹਾਨੂੰ ਅੱਜ ਵੀਰੇ ਬਾਹਲਾ ਸਮਾਂ ਨਹੀਂ ਖਰਾਬ ਕਰਾਉਂਦੇ, ਲੇਜ਼ਰ ਦਿਖਾਉਂਦੇ ਆ। ਲੇਜ਼ਰ, ਦੋ ਚਾਰ ਪੀਸ ਰੂਟਾਵੀਟਰ, ਮਲਚਰ, ਜਿਹੜਾ ਜਿਹੜਾ ਆਪਣੇ ਕੋਲੇ ਸਮਾਨ ਆਇਆ ਵੀਰੇ ਤੇ ਹੁਣ ਆਇਆ, ਉਹ ਦਿਖਾ ਦਿੰਦੇ ਆ ਭਰਾ। ਬਾਕੀ ਵੀਡੀਓ ਨਾਲ ਜੁੜੇ ਰਹੋ, ਨੈਕਸਟ ਵੀਕ ਤੁਹਾਨੂੰ ਸਾਰਾ ਸਿਸਟਮ ਦਿਖਾਵਾਂਗੇ ਵੀਰੇ, ਜੋ ਜੋ ਆਪਣੇ ਕੋਲੇ ਮਸ਼ੀਨਰੀ ਆਈ ਹੋਈ ਹੈ। ਆ ਜਾਓ ਭਰਾ। ਜੀ ਦੋਸਤੋ, ਇਹ ਆ ਗਿਆ ਜਗਤਜੀਤ ਦਾ 21-22 ਮਾਡਲ ਵੀਰੇ, ਸਪੋਰਟਸ ਪਲੱਸ ਬਾਗਟ ਹੈ। ਬਿਲਕੁਲ ਸਾਫ ਸੁਥਰੀ ਜੀ ਕੰਡੀਸ਼ਨ ਦੀ ਬਾਗਟ ਹੈ ਵੀਰੇ। ਟਾਇਰਾਂ ਦੀ ਕੰਡੀਸ਼ਨ ਜਿਹੜੀ ਜਮਾ ਨਵੇਂ ਵਰਗੀ ਪਈ ਹੈ। ਸਿਸਟਮ ਹੈਗਾ ਵੀਰੇ ਸਿਲਕ ਦਾ ਇਹਦੇ ਤੇ ਲੱਗਿਆ ਹੋਇਆ। ਕੁੱਲ ਤੇ ਕੁੱਲ ਵੀਰੇ ਆਪਾਂ ਨੂੰ 1,40,000 ਦੀ ਪੈ ਜੂਗੀ, ਜਿਹੜੀਆਂ ਸੀਜ਼ਨ ਮੌਕੇ ਵੀਰੇ 2-2 ਲੱਖ ਦੀਆਂ ਵਿਕੀਆਂ ਹੋਈਆਂ ਬਾਗਟਾਂ ਨੇ। ਸਪੋਰਟਸ ਪਲੱਸ ਜਗਤਜੀਤ ਵੀਰੇ, ਕੁੱਲ 1,40,000 ਚ ਆਪਾਂ ਨੂੰ 22 ਮਾਡਲ ਪੈ ਜੂਗੀ ਸਿਲਕ ਦੇ ਸਿਸਟਮ ਨਾਲ। ਅੱਗੇ ਆ ਗਿਆ ਵੀਰੇ ਆਪਣੇ ਕੋਲੇ ਨਿਊ ਜਗਜੀਤ, ਨਿਊ ਜਗਜੀਤ ਐਗਰੋ 2025 ਮਾਡਲ ਵੀਰੇ, ਆਪਣਾ ਹੀ ਸੇਲ ਕੀਤਾ ਹੋਇਆ ਭਰਾ, ਤੁਸੀਂ ਦੇਖੇ ਹੋਣੇ। ਮੋਬਾ ਦਾ ਸਿਸਟਮ ਹੈ, ਸਿਸਟਮ ਜਮਾ ਟੌਪ ਕਲਾਸ ਹੈ ਵੀਰੇ ਮੋਬਾ ਦਾ। ਸੀਜ਼ਨ ਦੀ ਗਾਰੰਟੀ ਵਾਰੰਟੀ ਪਈ ਹੈ ਵੀਰੇ, ਅਗਲੇ ਦੀ ਵੀ ਕੋਈ ਦਿੱਕਤ ਨਹੀਂ ਭਰਾ, ਜਦੋਂ ਮਰਜ਼ੀ ਤੁਸੀਂ ਇਹਦਾ ਕੋਈ ਵੀ ਕੰਮ ਕਰਾਉਣਾ ਹੋ ਸਕਦਾ ਵੀਰੇ ਗਾਰੰਟੀ 'ਚ। ਹਾਂ, ਜਮਾ ਨਵਾਂ ਪੀਸ ਹੈ ਵੀਰੇ, ਚੱਲਣ ਨੂੰ ਓਕੇ, ਹਰ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਕੁੱਲ ਤੇ ਕੁੱਲ 1,85,000 ਚ ਪੀਸ ਪੈ ਜੂਗਾ ਵੀਰੇ। ਜਿਹੜੇ ਆਪਾਂ ਨੂੰ ਐਂ ਮੰਨ ਕੇ ਚੱਲੋ ਦੋ 85 85 ਵਾਲੇ ਲੇਜ਼ਰ ਨੇ 1,85 ਚ ਮਿਲਣ ਲੱਗ ਰਹੇ ਨੇ ਭਰਾ, ਆਫ ਸੀਜ਼ਨ ਵਾਲੇ ਰੇਟ ਨੇ ਜੀ। ਅੱਗੇ ਆ ਗਿਆ ਵੀਰ ਜੀ ਐਗਰੀ ਜ਼ੋਨ ਦਾ, ਐਗਰੀ ਜ਼ੋਨ ਸਪੋਰਟਸ ਮਾਡਲ ਵੀਰੇ, ਇਹ ਵੀ ਜਮਾ ਨਵੇਂ ਵਰਗੀ ਬਾਗਟ ਹੈ, ਨਵੀਂ ਮੰਨ ਕੇ ਇਹਨੂੰ ਲੈ ਜਿਓ। 2024 ਮਾਡਲ ਜੀ। ਟਾਇਰਾਂ ਵਗੈਰਾ ਦੀ ਕੰਡੀਸ਼ਨ ਵੀਰੇ ਨਵੀਂ, ਲੇਜ਼ਰ ਦੀ ਸਾਰੇ ਦੀ ਨਵੀਂ ਕੰਡੀਸ਼ਨ ਹੈ ਵੀਰੇ, ਆਪਦਾ ਹੀ ਸੈੱਟ ਹੈ ਇਹਦੇ ਤੇ, ਐਗਰੀ ਜ਼ੋਨ ਦਾ 2024। ਤੇ ਇਹ ਰੇਟ 'ਚ ਪੈ ਜੂ ਆਪਾਂ ਨੂੰ ਕੁੱਲ ਤੇ ਕੁੱਲ 1,75,000 ਦਾ ਜੀ। ਜਿਹੜੇ ਵੀ ਭਰਾ ਨੇ ਇਹ ਲੈਣਾ, ਕੁੱਲ 1,75 'ਚ ਲੇਜ਼ਰ ਪੈ ਜੂਗਾ ਐਗਰੀ ਜ਼ੋਨ ਦਾ। ਤੇ ਅੱਗੇ ਆ ਜਾਓ ਜੀ ਜਗਤਜੀਤ। ਤੁਹਾਡਾ ਵੀਰੇ ਸਮਾਂ ਬਾਹਲਾ ਨਹੀਂ ਖਰਾਬ ਕਰਨਾ, ਆਪਾਂ ਜਲਦੀ ਤੋਂ ਜਲਦੀ ਦਿਖਾਉਣੇ ਨੇ, ਪਰ ਜੁੜੇ ਰਹੋ ਵੀਰੇ, ਜੋ ਕਿ ਤੁਹਾਨੂੰ ਫੋਟੋਆਂ ਮੰਗਣ ਦੀ ਜ਼ਰੂਰਤ ਨਾ ਪਵੇ। ਫੋਟੋਆਂ ਨਾਲੋਂ ਵੀਰੇ ਇਸੇ ਨੂੰ ਧਿਆਨ ਨਾਲ ਦੇਖ ਲਓ ਵੀਡੀਓ ਨੂੰ, ਹਰ ਇੱਕ ਤਰ੍ਹਾਂ ਦੀ ਡਿਟੇਲ ਦੇ ਰਹੇ ਹਾਂ ਵੀਰੇ। ਇਹ ਆ ਗਿਆ ਸਪੋਰਟਸ 21 ਮਾਡਲ, 21 ਮਾਡਲ ਜਗਤਜੀਤ ਵੀਰੇ, ਕੁੱਲ ਤੇ ਕੁੱਲ 1,40,000 ਦਾ ਪੀਸ ਪੈ ਜਾਊਗਾ। ਜਿਹੜੇ ਵੀ ਭਰਾ ਨੇ ਇਹ ਲੇਜ਼ਰ ਲੈਣਾ ਵੀਰੇ, ਜ਼ਰੂਰ ਕੰਟੈਕਟ ਕਰੋ, ਸਾਰੇ ਹੋਣਗੇ। ਇਹਦੇ ਅਲਫਾ ਦਾ ਸਿਸਟਮ ਹੈ, ਅੱਗੇ ਵਾਲੇ ਤੇ ਸਿਲਕ ਦਾ। ਤੇ ਹੋਰ ਵੀ ਕੋਈ ਕੁਆਲਿਟੀਆਂ ਦੇ ਲੇਜ਼ਰ ਵਗੈਰਾ ਵੀਰੇ ਆਉਂਦੇ ਰਹਿੰਦੇ ਨੇ, ਸਾਰੀ ਮਸ਼ੀਨਰੀ ਆਪਣੇ ਕੋਲੇ ਮਿਲ ਜੂਗੀ, ਜੁੜੇ ਰਿਹਾ ਕਰੋ ਭਰਾ। ਤੇ ਰੂਟਾਵੀਟਰਾਂ ਦੀ ਡਿਟੇਲ ਦੇ ਦਈਏ, ਬਹੁਤ ਭਰਾਵਾਂ ਦੇ ਫੋਨ ਆਉਂਦੇ ਯਾਰ ਰੂਟਾਵੀਟਰ ਨਹੀਂ ਦਿਖਾਏ ਵੀਰੇ ਤੁਸੀਂ। ਤੇ ਰੂਟਾਵੀਟਰ ਵੀਰੇ ਪ੍ਰੀਤ ਕੰਪਨੀ ਦਾ, ਜਮਾ ਅਨਯੂਜ ਵੀਰੇ, ਟੌਪ ਕਲਾਸ ਕੁਆਲਿਟੀ ਹੈ, ਤੁਹਾਨੂੰ ਵੀ ਪਤਾ ਹੈ ਵੀਰੇ। ਤੇ ਨਵਾਂ ਪੀਸ ਮਿਲੂਗਾ, ਮਾਰ ਕੇ ਇਹਦੇ 23 24 ਦੇ ਹੋਣਗੇ ਵੀਰੇ, ਵੀ 23 ਕੁ ਮਾਡਲ ਹੈ। ਨਵਾਂ ਪੀਸ ਕੁੱਲ ਤੇ ਕੁੱਲ ਵੀਰੇ ਫਿਕਸ ਰੇਟ 85,000 ਦਾ ਪੀਸ ਪੈ ਜਾਊਗਾ। ਭਰਾਵੋ, ਪੁਰਾਣੇ ਸੁਪਰ ਰੂਟਾਵੀਟਰਾਂ ਦੇ ਰੇਟ ਮੰਗੀ ਜਾਂਦੇ ਨੇ ਲੋਕ 85 85,000, ਆਪਾਂ ਤੁਹਾਨੂੰ ਨਵਾਂ ਦੇਵਾਂਗੇ। ਇਹ ਆ ਗਿਆ ਵੀਰੇ ਆਪਣਾ ਖੁਦ ਵਾਲਾ ਰੂਟਾਵੀਟਰ, ਜੋ ਕਿ 1,20-25,000 ਦੀ ਕੀਮਤ ਆਪਾਂ ਰੱਖਦੇ ਹਾਂ ਇਹਦੀ। 9 ਫੁੱਟਾ ਆਪਾਂ ਨੂੰ 1,02,000 ਦਾ ਪੀਸ ਪੈ ਜਾਊਗਾ ਜੀ ਇਹ। 1,02,000 ਚ 9 ਫੁੱਟਾ ਜਮਾ ਨਵਾਂ ਪੀਸ, ਸਾਲ ਦੀ ਗਾਰੰਟੀ ਵਾਰੰਟੀ ਚ, ਦੋਨੋਂ ਡਿਸਕਾਂ ਹੋਣਗੀਆਂ ਨਾਲ। ਪੀਸ ਦੇਖ ਲਓ ਵੀਰੇ, ਬਣਤਰ ਇਹ ਬਹੁਤ ਟੌਪ ਹੈ ਵੀਰੇ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਤੁਹਾਨੂੰ ਮਿਲੂਗੀ। ਅੱਗੇ ਆ ਗਿਆ ਲੈਂਡ ਫੋਰਸ ਕੰਪਨੀ ਦਾ, ਇਹਨੂੰ ਵੀ ਤੁਸੀਂ ਜਮਾ ਨਵਾਂ ਮੰਨ ਕੇ ਹੀ ਲੈ ਜਿਓ ਪੀਸ, ਪਰ ਹੈਗਾ ਵੀਰੇ ਤੇ ਉੱਤੇ ਪੇਂਟ ਵੱਜਿਆ ਹੈ, ਫੱਟਾ ਨਵਾਂ ਲੱਗਿਆ ਹੈ, ਗਰਾਰੀਆਂ ਬੈਰਿੰਗ A to Z ਨਵੇਂ ਮਿਲਣਗੇ ਵੀਰੇ ਤੁਹਾਨੂੰ। ਹਰ ਤਰ੍ਹਾਂ ਦੀ ਆਪਾਂ ਨੂੰ ਇਹਦੀ ਜ਼ਿੰਮੇਵਾਰੀ ਦੇਵਾਂਗੇ ਵੀਰੇ, ਤੁਹਾਨੂੰ ਹਰ ਤਰ੍ਹਾਂ ਦੀ ਤਸੱਲੀ ਦੇਵਾਂਗੇ। ਤੇ ਆਪਣਾ ਆਪ ਦਾ ਵਰਤਿਆ ਹੋਇਆ ਨਹੀਂ ਵੀਰੇ, ਹਰ ਇੱਕ ਦੀ ਆਪਾਂ ਕੋਈ ਗਾਰੰਟੀ ਵਾਰੰਟੀ ਦਿੰਦੇ ਨਹੀਂ, ਆਪਾਂ ਕੱਦੂ ਕੀਤਾ ਵੀਰੇ ਇਹਦੇ ਨਾਲ ਸਾਰਾ A to Z ਕੰਮ ਕਰਾ ਕੇ। ਤੇ ਕੁੱਲ ਆਪਾਂ ਨੂੰ ਇਹ 78,000 ਦਾ ਪੀਸ ਪੈ ਜਾਊਗਾ, ਜਿਹੜੇ ਵੀ ਭਰਾ ਨੇ ਲੈਣਾ ਕੁੱਲ 78,000 ਚ 8 ਫੁੱਟਾ ਰੂਟਾਵੀਟਰ ਜਮਾ ਨਵੇਂ ਵਰਗਾ ਮੰਨ ਕੇ ਲੈ ਜਿਓ। ਅੱਗੇ ਆ ਗਿਆ ਫੀਲਡ ਕਿੰਗ ਦਾ ਚੋਪਰ ਆਪਣੇ ਕੋਲੇ, ਬਲੇਡ ਅਨਯੂਜ ਨੇ ਵੀਰੇ, ਤੇ ਅਨਯੂਜ ਬਲੇਡ ਤੇ 7 ਫੁੱਟਾ ਜੀ, ਫੀਲਡ ਕਿੰਗ ਜਮਾ ਫੁੱਲ ਹੈਵੀ ਬਣਿਆ ਵੀਰੇ, ਉੱਤੇ ਬਾਸਕਟ ਵਾਲਾ। ਕੁੱਲ ਤੇ ਕੁੱਲ ਆਪਾਂ ਨੂੰ ਇਹ 95,000 ਦਾ ਪੀਸ ਪੈ ਜਾਊਗਾ ਜੀ ਮਲਚਰ ਦਾ। ਬਹੁਤ ਭਰਾਵਾਂ ਦੀ ਡਿਮਾਂਡ ਹੈ ਵੀਰੇ ਮਲਚਰ ਵਾਸਤੇ, ਕਈ ਵੀਰਾਂ ਨੇ ਫੋਨ ਵੀ ਕੀਤੇ ਨੇ, ਚਲੋ ਨਹੀਂ ਸਮਾਂ ਲੱਗਿਆ ਸਾਨੂੰ ਵੀਡੀਓ ਪਾਉਣ ਦਾ ਵੀਰੇ ਪਹਿਲਾਂ। ਹੁਣ ਇਹ ਪੀਸ ਆਪਣੇ ਕੋਲੇ ਆ ਗਏ, ਹੋਰ ਵੀ ਮਲਚਰਾਂ ਨੇ ਬਹੁਤ ਨੇ ਆਉਣਾ ਵੀਰੇ। ਜਿਹੜੇ ਭਰਾਵਾਂ ਨੇ ਮਲਚਰ ਲੈਣੇ ਨੇ ਉਹ ਵੀ ਵੀਰੇ ਆਪਣੇ ਨਾਲ ਜੁੜੇ ਰਹੋ। ਜਿਹਨੂੰ ਇਹ ਨਹੀਂ ਪਸੰਦ, ਹੋਰ ਲੈਣੇ ਨੇ ਕੋਈ ਵੱਡਾ, ਕੋਈ 8-9 ਫੁੱਟਾ, ਉਹ ਆਪਣੇ ਨੰਬਰ ਕਰ ਲਓ ਸੇਵ ਵੀਰੇ, ਤੇ ਜੁੜੇ ਰਹੋ ਪੇਜ ਨਾਲ ਵੀਰੇ, ਤੁਹਾਨੂੰ ਆਉਂਦੇ ਦੀ ਵੀਡੀਓ ਪਾ ਦਾਂਗੇ। ਅੱਗੇ ਆ ਗਿਆ ਸ਼ਕਤੀਮਾਨ ਕੰਪਨੀ ਦਾ ਜੀ, ਇਹ ਸ਼ਕਤੀਮਾਨ ਕੰਪਨੀ ਦਾ 7 ਫੁੱਟਾ ਪੀਸ ਹੈ ਜੀ। ਮਲਚਰ ਬਿਲਕੁਲ ਸਾਫ ਸੁਥਰਾ ਹੈ ਜੀ। ਜਿਹੜੇ ਭਰਾ ਨੇ ਲੈਣਾ 1,12,000 ਦਾ ਪੀਸ ਪੈ ਜਾਊਗਾ ਸ਼ਕਤੀਮਾਨ ਮਲਚਰ ਜੀ। ਮਲਚਰ ਸ਼ਕਤੀਮਾਨ ਦੀ ਤੁਹਾਨੂੰ ਹਰ ਇੱਕ ਨੂੰ ਪਤਾ ਬਾਈ ਨੂੰ ਡਿਮਾਂਡ ਵੀ ਬਹੁਤ ਹੈ, ਕੁਆਲਿਟੀ ਵੀ ਟੌਪ ਹੈ ਜੀ। ਤੇ ਅੱਗੇ ਆ ਗਿਆ ਕਰਚਿਆਂ ਵਾਲਾ ਰੀਪਰ ਵੀਰੇ, ਬਹੁਤ ਭਰਾਵਾਂ ਨੂੰ ਜ਼ਰੂਰਤ ਹੈ, ਚਲੋ ਕਈ ਨਹੀਂ ਵਰਤਦੇ, ਕਈਆਂ ਨੂੰ ਹੈਗੀ ਹੈ ਵੀਰੇ, ਜਮਾ ਜਾਇਜ਼ ਰੇਟ 'ਚ ਪੈ ਜਾਊਗਾ। ਹੈਗਾ ਇਹ ਸ਼ਾਇਦ ਹਰਿਆਣੇ ਦਾ ਬਣਿਆ ਹੋਊ ਵੀਰੇ, ਹੈਵੀ ਗੇਅਰ 'ਚ ਹੈ ਵੀਰੇ, ਫੁੱਲ ਹੈਵੀ ਡਿਊਟੀ ਗੇਅਰ ਲੱਗਿਆ ਹੈ। ਕੁੱਲ 29,000 ਦਾ ਪੀਸ ਪੈ ਜਾਊਗਾ ਵੀਰੇ, ਵੱਡੇ ਸਾਈਜ਼ ਵਾਲਾ ਜੀ। ਤੇ ਜੇ ਕਿਸੇ ਭਰਾ ਨੇ ਲੈਣਾ ਇਹ ਵੀ ਜ਼ਰੂਰ ਕੰਟੈਕਟ ਕਰਿਓ। ਅੱਗੇ ਰੂਟਾਵੀਟਰ ਆ ਗਿਆ ਜੀ, ਰੂਟਾਵੀਟਰ 7 ਫੁੱਟ ਹੈ ਜੀ ਇਹ, ਸੋ 7 ਫੁੱਟਾ ਗੋਬਿੰਦ ਕੰਪਨੀ ਦਾ, ਡਰਿੱਲ ਸਮੇਤ ਹੈ ਜੀ। ਬਲੇਡ ਜ਼ਰੂਰ ਡਾਊਨ ਨੇ, ਚਲਾ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਕੁੱਲ ਤੇ ਕੁੱਲ ਆਪਾਂ ਨੂੰ ਇਹ 45,000 ਦਾ ਪੀਸ ਪੈ ਜਾਊਗਾ ਰੂਟਾਵੀਟਰ ਦਾ ਜੀ।
ਤੇ ਅੱਗੇ ਆ ਗਿਆ ਆਪਣੇ ਕੋਲੇ ਰੂਟਾਫੀਟਰ ਦਸ਼ਮੇਸ਼ ਕੰਪਨੀ ਦਾ ਵੀਰੇ। ਇਹ ਵੀ ਸੇਮ ਕੰਡੀਸ਼ਨ ਹੈ ਵੀਰੇ, ਤੁਹਾਡੇ ਸਾਹਮਣੇ ਰੰਗ ਰੂਪ ਦਾ ਸਹੀ ਹੈ, ਬਲੇਡਾਂ ਦਾ ਪੂਰਾ ਸਹੀ ਹੈ ਵੀਰੇ। ਕੁੱਲ 45,000 ਚ 7 ਫੁੱਟਾ ਵੀਰੇ, ਦੋਨੋਂ ਡਿਸਕਾਂ ਨੇ, ਬਲੇਡ ਵੀ ਠੀਕ ਨੇ ਵੀਰੇ ਤੇ ਕੰਮ ਦੇਣਗੇ। ਅੱਗੇ 9 ਫੁੱਟਾ ਆ ਗਿਆ ਵੀਰੇ, ਇਹ ਆਪਣਾ ਹਿੰਦ ਐਕਸਪਰਟ ਦਾ। ਹਿੰਦ ਐਕਸਪਰਟ ਦਾ 9 ਫੁੱਟਾ ਵੀਰੇ, ਟੌਪ ਲਿੰਕਾਂ ਵਾਲਾ, ਟੌਪ ਲਿੰਕਾਂ ਕੱਢ ਕੇ ਤੇ ਤਿੰਨ ਕੀਲੀਆਂ ਕੱਢ ਕੇ ਇਹਨੂੰ ਰੂਟਾਵੀਟਰ ਆਪਾਂ 5 ਮਿੰਟ 'ਚ ਤਿਆਰ ਕਰ ਸਕਦੇ ਹਾਂ। ਤੇ ਰੇਟ ਵੀਰੇ ਇਕੱਲੇ ਰੂਟਾਵੀਟਰ ਵਾਲਾ ਹੈ, ਸੁਪਰ ਸੀਡਰ ਮਿਲੂਗਾ 9 ਫੁੱਟ ਆਪਾਂ ਨੂੰ ਇਕੱਲੇ ਰੂਟਾਵੀਟਰ ਵਾਲੇ ਰੇਟ 'ਚ ਜੀ, ਤੇ 95,000 'ਚ, ਕੁੱਲ 95,000 'ਚ ਆਪਾਂ ਸੁਪਰ ਸੀਡਰ ਦੇ ਰਹੇ ਹਾਂ ਜੀ 9 ਫੁੱਟਾ ਤੁਹਾਨੂੰ। ਅੱਗੇ ਜਸਵੰਤ ਦਾ ਆ ਗਿਆ ਜੀ ਆਪਣੇ ਕੋਲੇ। ਜਸਵੰਤ ਦਾ 22 ਮਾਡਲ ਹੈ ਵੀਰੇ, 22 23 ਮਾਡਲ, ਹਾਂਜੀ। ਤੇ ਪੀਸ ਬਿਲਕੁਲ ਸਾਫ ਸੁਥਰਾ ਜਿਹਾ ਜੀ। ਤੇ ਜਿਹੜੇ ਵੀ ਭਰਾ ਨੇ ਲੈਣਾ, ਬਲੇਡਾਂ ਦੀ ਵੀ ਕੰਡੀਸ਼ਨ ਵਧੀਆ। ਕੁੱਲ ਆਪਾਂ ਨੂੰ ਇਹ 1,27,000 ਰੁਪਏ ਦਾ ਪੀਸ ਪੈ ਜਾਊਗਾ 8 ਫੁੱਟਾ। ਰੇਟ ਜਮਾਂ ਜਾਇਜ਼ ਨੇ ਭਰਾ, ਜਦੋਂ ਮਰਜ਼ੀ ਤੁਸੀਂ ਆ ਕੇ ਜ਼ਰੂਰ ਵਿਜ਼ਿਟ ਕਰੋ ਵੀਰੇ, ਲਿਜਾ ਸਕਦੇ ਹੋ। 78,000 ਆਪਣਾ 98 98,000 ਦੇ ਨਵੇਂ ਪੀਸ ਮਿਲ ਜਾਣਗੇ ਆਪਾਂ ਨੂੰ ਧਾਲੀਵਾਲ ਕੰਪਨੀ ਦੇ, ਕੁੱਲ 98,000 ਚ ਜਮਾਂ ਨਵੇਂ ਪੀਸ ਜੀ। ਆਪਣੇ ਕੋਲ ਇਹ ਤਿੰਨ ਚਾਰ ਪੀਸ, ਚਾਰ ਪੀਸ ਸੀ ਜੀ, ਇੱਕ ਸੇਲ ਹੋ ਗਿਆ, ਤਿੰਨ ਰਹਿ ਗਏ ਇਹ। ਜਿਹੜੇ ਵੀ ਭਰਾ ਨੇ ਲੈ ਕੇ ਜਾਣੇ ਨੇ ਜ਼ਰੂਰ ਕਰੋ ਵਿਜ਼ਿਟ। ਕੋਈ ਹੋਰ ਵੀ ਖੇਤੀ ਦੀ ਮਸ਼ੀਨਰੀ ਵੀਰੇ, ਸੁਪਰ ਸੀਡਰ, ਰੀਪਰ, ਲੇਜ਼ਰ ਜਾਂ ਟਰਾਲੀਆਂ, ਕੰਬਾਈਨ ਜਾਂ ਟਰੈਕਟਰ, ਕੋਈ ਵੀ ਇੰਪਲੀਮੈਂਟ ਲੈਣਾ ਵੀਰੇ, ਜ਼ਰੂਰ ਇੱਕ ਵਾਰ ਵਿਜ਼ਿਟ ਕਰੋ, ਆਪਣੇ ਨਾਲ ਜੁੜੇ ਰਹੋ। ਧੰਨਵਾਦ ਦੋਸਤੋ।